ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਡੇ ਡੀਜੀਪੀ ਸਾਹਿਬ ਅਤੇ ਏਡੀਜੀਪੀ ਸਾਹਿਬ ਏਐਨਟੀਐਫ ਪੰਜਾਬ ਤੇ ਦਿਸ਼ਾ ਹੇਠ ਸ਼੍ਰੀ ਗੁਰਮਿੰਦਰਵੀਰ ਸਿੰਘ ਏਆਈਜੀ ਏਐਨਟੀਐਫ ਫਿਰੋਜ਼ਪੁਰ ਦੀ ਯੋਗ ਅਗਵਾਈ ਹੇਠ ਆਹ ਜਿਹੜੀਆਂ ਏਐਨਟੀਐਫ ਫਿਰੋਜ਼ਪੁਰ ਦੀਆਂ ਟੀਮਾਂ ਲਗਾਤਾਰ ਬੜੀ ਮਿਹਨਤ ਤੇ ਲਗਨ ਨਾਲ ਕੰਮ ਕਰ ਰਹੀਆਂ ਨੇ। ਇਹਦੇ ਤਹਿਤ ਸਾਡੇ ਡੀਐਸਪੀ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਏਐਸਆਈ ਚੰਦਰਸ਼ੇਖਰ ਜੀ ਦੀ ਟੀਮ ਨੂੰ ਕੱਲ 13/11 ਨੂੰ ਇਹਨਾਂ ਨੇ ਸਟੀਕ ਇਨਫੋਰਮੇਸ਼ਨ ਸੀਗੀ ਕਿ ਬਗੀਚਾ ਸਿੰਘ ਸਨ ਆਫ ਪਰਮਜੀਤ ਸਿੰਘ ਵਾਸੀ ਪਿੰਡ ਕੱਟੀ ਰਾਜੋਕੇ, ਥਾਣਾ ਸਦਰ ਫਿਰੋਜ਼ਪੁਰ, ਇਹ ਵੱਡੀ ਖੇਪ ਲੈ ਕੇ ਜਿਹੜੀ ਆ ਕਨਸਾਈਨਮੈਂਟ ਲੈ ਕੇ ਆ ਰਿਹਾ। ਜਦੋਂ ਇਹਨਾਂ ਨੇ ਪਿੰਡ ਮਧਰੇ ਦੇ ਨਜ਼ਦੀਕ ਪਿੰਡ ਕੁੰਡੇ ਮੋੜ ਦੇ ਲਾਗੇ ਜਦੋਂ ਰਾਉਂਡ ਅਪ ਕੀਤਾ ਇਹਨਾਂ ਨੂੰ, ਇਹਨੂੰ, ਤਾਂ ਇਹਦੇ ਕੋਲੋਂ 8 ਕਿਲੋ 250 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਇਹਦਾ ਪਿਛੋਕੜ ਜਿਹੜਾ ਹੈਗਾ ਵਾ, ਇਹਦੇ ਪਹਿਲਾਂ ਹੀ ਇੱਕ ਇਹਦਾ ਭਰਾ, ਉਹ ਵੀ ਜੇਲ੍ਹ ਦੇ ਵਿੱਚ ਆ, ਇੱਕ ਇਹਦਾ ਪਿਤਾ, ਉਹ ਵੀ ਜੇਲ੍ਹ ਦੇ ਵਿੱਚ ਆ। ਇਹਨਾਂ ਤੇ ਵੀ 13/9/25 ਨੂੰ 4.5 ਕਿਲੋ ਇਹਨਾਂ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਸੀ, ਜਿਹੜੀ ਹੁਣ ਜੇਲ੍ਹ ਦੇ ਵਿੱਚ ਆ।
ਕਿੱਥੋਂ ਉਹਨਾਂ ਨੇ ਹੈਰੋਇਨ ਲੈ ਕੇ ਆਏ?
ਇਹ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਸਾਰੀ ਜਿਹੜੀ ਕਨਸਾਈਨਮੈਂਟ ਆਈ ਸੀਗੀ, ਜਿਹੜੀ ਫਰਦਰ ਅੱਗੇ ਜਿਹੜੀ ਡਿਲੀਵਰ ਹੋਣੀ ਸੀਗੀ। ਤੇ ਇਹਦੇ ਤਹਿਤ ਅਸੀਂ ਹੁਣ 5 ਦਿਨ ਦਾ ਰਿਮਾਂਡ ਲਿਆ ਵਾ, ਜਿਹਦੀ ਜਿਹੜੀ ਸਟੇਜ ਸਾਡੀ ਪਹਿਲੀ ਇਨਵੈਸਟੀਗੇਸ਼ਨ ਦੀ, ਅਸੀਂ ਥੋੜਾ ਇਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੁੱਛ ਪੜਤਾਲ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਬੰਦੇ ਨੂੰ ਲਾ
ਇਹਦੇ ਸਰ ਪਹਿਲਾਂ ਵੀ ਕੋਈ ਮਾਮਲੇ ਵਿੱਚ?
ਨਹੀਂ ਜੀ, ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਇਹਦੇ ਪਿਛੋਕੜ, ਇਹਦਾ ਪਿਤਾ ਤੇ ਇਹਦਾ ਭਰਾ ਦੋਵੇਂ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਨੇ।
ਦੇਖੋ, ਇਨਵੈਸਟੀਗੇਸ਼ਨ ਜਿਹੜੀ ਉਹ ਫਸਟ ਸਟੇਜ ਤੇ ਹੈਗੀ ਆ, ਅਜੇ ਦੱਸਣਾ ਕੋਈ ਮੁਨਾਸਬ ਨਹੀਂ ਹੈਗਾ। 5 ਦਿਨ ਦਾ ਰਿਮਾਂਡ ਸਾਡੇ ਕੋਲ ਆ। ਰਿਮਾਂਡ ਦੇ ਦੌਰਾਨ ਜਿਹੜੀ ਵੀ ਕੋਈ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਇਹ ਸਰ, ਇਹਨਾਂ ਦੇ ਤੁਸੀਂ ਦੱਸਿਆ ਕਿ ਇਹਦੇ ਪਿਓ ਤੇ ਇਹਦੇ ਭਰਾ ਤੇ ਪਹਿਲਾਂ ਵੀ ਮੁਕੱਦਮੇ ਸੀ। ਇਸ ਤੋਂ ਇਲਾਵਾ ਵੀ ਸਰ ਪਰਿਵਾਰ ਚ ਕਦੋਂ ਹੋਰ ਵੀ ਕੋਈ ਸ਼ਾਮਿਲ ਹੈ, ਕੋਈ ਰਿਸ਼ਤੇਦਾਰ ਹੋਰ ਵੀ ਸ਼ਾਮਿਲ ਹੈ?
ਨਹੀਂ, ਇਹ ਤਿੰਨ ਭਰਾ ਨੇ ਜੀ, ਇੱਕ ਬ੍ਰਦਰ ਇਹਨਾਂ ਦਾ ਬਾਹਰ ਹੀ ਆ ਤੇ ਪਰ ਇਹ ਤਿੰਨੇ ਭਰਾ, ਦੋਵੇਂ ਭਰਾ ਤੇ ਇੱਕ ਫਾਦਰ ਇਹਨਾਂ ਦਾ ਇਸ ਕੰਮ 'ਚ ਇਨਵੋਲਵਮੈਂਟ ਸੀਗੀ। ਉਹਨਾਂ ਦੀ ਦੋ ਤਾਂ ਅਰੈਸਟ ਹੋ ਗਈ ਪਹਿਲਾਂ ਹੀ ਮੁਕੱਦਮੇ 'ਚ ਤੇ ਇਹਨੂੰ ਕੱਲ੍ਹ ਕੀਤਾ।
ਜਿਹੜੀ ਹੈਰੋਇਨ ਫੜੀ, ਇਹ ਕਿੰਨੀ ਫੜੀ ਤੇ ਕਿੱਥੋਂ ਫੜੀ?
ਕਿੱਥੋਂ ਫੜੀ, ਕਿੰਨੇ ਬੰਦੇ ਫੜੇ ਨੇ?
ਇਹ ਜੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ, ਉਹਦੇ ਤਹਿਤ ਇਹ ਸਾਡੇ ਸਪੈਸ਼ਲ ਜਿਹੜੇ ਡੀਜੀਪੀ ਸਾਹਿਬ ਨੇ, ਏਡੀਜੀਪੀ ਸਾਹਿਬ ਨੇ ਤੇ ਸਰਦਾਰ ਗੁਰਮਿੰਦਰਜੀਤ ਸਿੰਘ AIG ANTF Firozpur range ਦੀ ਜੋ ਅਗਵਾਈ ਹੇਠ ਇਹ ਕੱਲ੍ਹ ਮਿਤੀ 13 ਨੂੰ, 13/11 ਨੂੰ ਸਾਡੇ ਡੀਐਸਪੀ ਸਾਹਿਬ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਇੱਕ ਟੀਮ ਸੀਗੀ, ਏਐਸਆਈ ਚੰਦਰ ਸ਼ੇਖਰ, ਇਹਨਾਂ ਨੂੰ ਬੜੀ ਸਟੀਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਇਹ ਬਗੀਚਾ ਸਿੰਘ ਸਨ of Paramjit Singh ਵਾਸੀ ਪਿੰਡ ਗੱਟੀ ਰਾਜੋਕੇ, ਇਹ ਹੈਰੋਇਨ ਦੀ ਖੇਪ ਜਿਹੜੀ ਆ ਕਾਫੀ ਵੱਡੀ ਮਾਤਰਾ ਵਿੱਚ ਲੈ ਕੇ ਆ ਰਿਹਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਜਦੋਂ ਕਾਰਵਾਈ ਕੀਤੀ, ਇਹਨੂੰ ਰਾਉਂਡ ਅਪ ਕੀਤਾ ਤਾਂ ਇਹਦੇ ਕੋਲੋਂ 8 ਕਿਲੋ 250 ਗ੍ਰਾਮ ਹੈਰੋਇਨ ਇਹ ਰਿਕਵਰ ਹੋਈ ਆ ਪਿੰਡ ਮਧਰੇ ਦੇ ਨਜ਼ਦੀਕ ਕੁੰਡੇ ਮੋੜ ਤੋਂ।
ਸਰ, ਕਿੱਥੋਂ ਲੈ ਕੇ ਆਇਆ ਸੀ ਪਤਾ ਨਹੀਂ?
ਇਹ ਡਰੋਨ ਰਾਹੀਂ ਪਾਕਿਸਤਾਨ ਦੇ ਨਾਲ ਇਹਦੇ ਜਿਹੜੇ ਸੰਪਰਕ ਜਿਹੜੇ ਆ ਉਹ ਪਾਏ ਗਏ ਆ ਤੇ ਇਹਦੇ ਜਿਹੜਾ ਭਰਾ ਵਾ ਇੱਕ, ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਆ ਤੇ ਇੱਕ ਇਹਦਾ ਜਿਹੜਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਉਹ ਪਹਿਲਾਂ 13/9 ਨੂੰ ਪਹਿਲਾਂ ਉਹ ਵੀ ਇਹ 4.5 ਕਿਲੋ ਹੈਰੋਇਨ ਦੇ ਵਿੱਚ ਅਰੈਸਟ ਹੋਏ ਨੇ, ਉਹ ਜੇਲ੍ਹ ਦੇ ਵਿੱਚ ਆ।
ਸਰ, ਇਹਨਾਂ ਦਾ ਮੁਕੱਦਮਾ ਕੋਈ ਦਰਜ?
ਇਹਦੇ ਤੇ ਕੋਈ ਮੁਕੱਦਮਾ ਨਹੀਂ ਜੀ ਦਰਜ।
ਪਹਿਲੀ ਵਾਰ ਕੀ ਫੜਿਆ?
ਆ ਪਹਿਲੀ ਵਾਰ ਜੀ, ਹਾਂਜੀ। ਪਰ ਇਹਦਾ ਪਿਛੋਕੜ ਜਿਹੜਾ ਵਾ, ਉਹਦਾ ਪਿਛੋਕੜ ਇਹ ਕ੍ਰਿਮੀਨਲ ਟਾਈਪ ਦਾ, ਸਮਗਲਰ ਟਾਈਪ ਦਾ ਪਰਿਵਾਰ ਇਹਨਾਂ ਦਾ। ਪਹਿਲਾਂ ਹੀ ਆਲਰੇਡੀ ਦੋ ਬੰਦੇ ਇਹਨਾਂ ਦੀ ਜੇਲ੍ਹ 'ਚ ਆ।
ਇੱਕ ਤੇ ਸਪਲਾਈ ਦਾ?
ਇਹਦੀ ਸਪਲਾਈ ਹੋਣੀ ਸਾਡੀ ਜਿਹੜੀ ਆ ਇਨਵੈਸਟੀਗੇਸ਼ਨ ਪਹਿਲੇ ਸਟੇਜ ਤੇ ਆ ਤੇ ਰਿਮਾਂਡ ਇਹਦਾ 5 ਦਿਨ ਦਾ ਅਸੀਂ ਲਿਆ ਹੋਇਆ ਤੇ ਉਸ ਤੋਂ ਗਾਂਹ ਫਰਦਰ ਇਨਵੈਸਟੀਗੇਸ਼ਨ ਜਾਰੀ ਆ, ਉਸ ਤੋਂ ਪਤਾ ਲੱਗੂਗਾ ਵੀ ਕਿਹਨੂੰ ਦੇ।
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਸਾਡੇ ਡੀਜੀਪੀ ਸਾਹਿਬ ਅਤੇ ਏਡੀਜੀਪੀ ਸਾਹਿਬ ਏਐਨਟੀਐਫ ਪੰਜਾਬ ਤੇ ਦਿਸ਼ਾ ਹੇਠ ਸ਼੍ਰੀ ਗੁਰਮਿੰਦਰਵੀਰ ਸਿੰਘ ਏਆਈਜੀ ਏਐਨਟੀਐਫ ਫਿਰੋਜ਼ਪੁਰ ਦੀ ਯੋਗ ਅਗਵਾਈ ਹੇਠ ਆਹ ਜਿਹੜੀਆਂ ਏਐਨਟੀਐਫ ਫਿਰੋਜ਼ਪੁਰ ਦੀਆਂ ਟੀਮਾਂ ਲਗਾਤਾਰ ਬੜੀ ਮਿਹਨਤ ਤੇ ਲਗਨ ਨਾਲ ਕੰਮ ਕਰ ਰਹੀਆਂ ਨੇ। ਇਹਦੇ ਤਹਿਤ ਸਾਡੇ ਡੀਐਸਪੀ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਏਐਸਆਈ ਚੰਦਰ ਸ਼ੇਖਰ ਜੀ ਦੀ ਟੀਮ ਨੂੰ ਕੱਲ 13/11 ਨੂੰ ਇਹਨਾਂ ਨੇ ਸਟੀਕ ਇਨਫੋਰਮੇਸ਼ਨ ਸੀਗੀ ਕਿ ਬਗੀਚਾ ਸਿੰਘ ਸਨ ਆਫ ਪਰਮਜੀਤ ਸਿੰਘ ਵਾਸੀ ਪਿੰਡ ਕੱਟੀ ਰਾਜੋਕੇ, ਥਾਣਾ ਸਦਰ ਫਿਰੋਜ਼ਪੁਰ, ਇਹ ਵੱਡੀ ਖੇਪ ਲੈ ਕੇ ਜਿਹੜੀ ਆ ਕਨਸਾਈਨਮੈਂਟ ਲੈ ਕੇ ਆ ਰਿਹਾ। ਜਦੋਂ ਇਹਨਾਂ ਨੇ ਪਿੰਡ ਮਧਰੇ ਦੇ ਨਜ਼ਦੀਕ ਪਿੰਡ ਕੁੰਡੇ ਮੋੜ ਦੇ ਲਾਗੇ ਜਦੋਂ ਰਾਉਂਡ ਅਪ ਕੀਤਾ ਇਹਨਾਂ ਨੂੰ, ਇਹਨੂੰ, ਤਾਂ ਇਹਦੇ ਕੋਲੋਂ 8 ਕਿਲੋ 250 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਇਹਦਾ ਪਿਛੋਕੜ ਜਿਹੜਾ ਹੈਗਾ ਵਾ, ਇਹਦੇ ਪਹਿਲਾਂ ਹੀ ਇੱਕ ਇਹਦਾ ਭਰਾ ਉਹ ਵੀ ਜੇਲ੍ਹ ਦੇ ਵਿੱਚ ਆ, ਇੱਕ ਇਹਦਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਇਹਨਾਂ ਤੇ ਵੀ 13/9/25 ਨੂੰ 4.5 ਕਿਲੋ ਇਹਨਾਂ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਸੀ, ਜਿਹੜੀ ਹੁਣ ਜੇਲ੍ਹ ਦੇ ਵਿੱਚ ਆ।
ਕਿੱਥੋਂ ਸਰ ਇਹ ਹੈਰੋਇਨ ਲੈ ਕੇ ਆਏ ਸੀ?
ਇਹ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਸਾਰੀ ਜਿਹੜੀ ਕਨਸਾਈਨਮੈਂਟ ਆਈ ਸੀਗੀ, ਜਿਹੜੀ ਫਰਦਰ ਅੱਗੇ ਜਿਹੜੀ ਡਿਲੀਵਰ ਹੋਣੀ ਸੀਗੀ। ਤੇ ਇਹਦੇ ਤਹਿਤ ਅਸੀਂ ਹੁਣ 5 ਦਿਨ ਦਾ ਰਿਮਾਂਡ ਲਿਆ ਵਾ, ਜਿਹਦੀ ਜਿਹੜੀ ਸਟੇਜ ਸਾਡੀ ਪਹਿਲੀ ਇਨਵੈਸਟੀਗੇਸ਼ਨ ਦੀ ਆ, ਅਸੀਂ ਥੋੜਾ ਇਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਪੁੱਛ ਪੜਤਾਲ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਬੰਦੇ ਨੂੰ ਲਾ
ਇਹਦੇ ਸਰ ਪਹਿਲਾਂ ਵੀ ਕੋਈ ਮਾਮਲੇ ਵਿੱਚ?
ਨਹੀਂ ਜੀ, ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਆ, ਪਰ ਇਹਦੇ ਪਿਛੋਕੜ ਇਹਦਾ ਪਿਤਾ ਤੇ ਇਹਦਾ ਭਰਾ ਦੋਵੇਂ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਨੇ।
ਦੇਖੋ, ਇਨਵੈਸਟੀਗੇਸ਼ਨ ਜਿਹੜੀ ਉਹ ਫਸਟ ਸਟੇਜ ਤੇ ਹੈਗੀ ਆ, ਅਜੇ ਦੱਸਣਾ ਕੋਈ ਮੁਨਾਸਬ ਨਹੀਂ ਹੈਗਾ। 5 ਦਿਨ ਦਾ ਰਿਮਾਂਡ ਸਾਡੇ ਕੋਲ ਆ। ਰਿਮਾਂਡ ਦੇ ਦੌਰਾਨ ਜਿਹੜੀ ਵੀ ਕੋਈ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਇਹ ਸਰ, ਇਹਨਾਂ ਦੇ ਤੁਸੀਂ ਦੱਸਿਆ ਕਿ ਇਹਦੇ ਪਿਓ ਤੇ ਇਹਦੇ ਭਰਾ ਤੇ ਪਹਿਲਾਂ ਵੀ ਮੁਕੱਦਮੇ ਸੀ। ਇਸ ਤੋਂ ਇਲਾਵਾ ਵੀ ਸਰ ਪਰਿਵਾਰ ਚ ਕਦੋਂ ਹੋਰ ਵੀ ਕੋਈ ਸ਼ਾਮਿਲ ਹੈ, ਕੋਈ ਰਿਸ਼ਤੇਦਾਰ ਹੋਰ ਵੀ ਸ਼ਾਮਿਲ ਹੈ?
ਨਹੀਂ, ਇਹ ਤਿੰਨ ਭਰਾ ਨੇ ਜੀ, ਇੱਕ ਬ੍ਰਦਰ ਇਹਨਾਂ ਦਾ ਬਾਹਰ ਹੀ ਆ ਤੇ ਪਰ ਇਹ ਤਿੰਨੇ ਭਰਾ, ਦੋਵੇਂ ਭਰਾ ਤੇ ਇੱਕ ਫਾਦਰ ਇਹਨਾਂ ਦਾ ਇਸ ਕੰਮ 'ਚ ਇਨਵੋਲਵਮੈਂਟ ਸੀਗੀ। ਉਹਨਾਂ ਦੀ ਦੋ ਤਾਂ ਅਰੈਸਟ ਹੋ ਗਈ ਪਹਿਲਾਂ ਹੀ ਮੁਕੱਦਮੇ 'ਚ ਤੇ ਇਹਨੂੰ ਕੱਲ੍ਹ ਕੀਤਾ।
ਜਿਹੜੀ ਹੈਰੋਇਨ ਫੜੀ ਹੈ, ਕਿੰਨੀ ਫੜੀ ਤੇ ਕਿੱਥੋਂ ਫੜੀ?
ਕਿੱਥੋਂ ਫੜੀ, ਕਿੰਨੇ ਬੰਦੇ ਫੜੇ ਨੇ?
ਇਹ ਜੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ, ਉਹਦੇ ਤਹਿਤ ਇਹ ਸਾਡੇ ਸਪੈਸ਼ਲ ਜਿਹੜੇ ਡੀਜੀਪੀ ਸਾਹਿਬ ਨੇ, ਏਡੀਜੀਪੀ ਸਾਹਿਬ ਨੇ ਤੇ ਸਰਦਾਰ ਗੁਰਮਿੰਦਰਜੀਤ ਸਿੰਘ AIG ANTF Firozpur range ਦੀ ਜੋ ਅਗਵਾਈ ਹੇਠ ਇਹ ਕੱਲ ਮਿਤੀ 13 ਨੂੰ, 13/11 ਨੂੰ ਸਾਡੇ ਡੀਐਸਪੀ ਸਾਹਿਬ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਇੱਕ ਟੀਮ ਸੀਗੀ, ਏਐਸਆਈ ਚੰਦਰ ਸ਼ੇਖਰ, ਇਹਨਾਂ ਨੂੰ ਬੜੀ ਸਟੀਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਇਹ ਬਗੀਚਾ ਸਿੰਘ ਸਨ of Paramjit Singh ਵਾਸੀ ਪਿੰਡ ਗੱਟੀ ਰਾਜੋਕੇ, ਇਹ ਹੈਰੋਇਨ ਦੀ ਖੇਪ ਜਿਹੜੀ ਆ ਕਾਫੀ ਵੱਡੀ ਮਾਤਰਾ ਵਿੱਚ ਲੈ ਕੇ ਆ ਰਿਹਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਜਦੋਂ ਕਾਰਵਾਈ ਕੀਤੀ, ਇਹਨੂੰ ਰਾਉਂਡ ਅਪ ਕੀਤਾ ਤਾਂ ਇਹਦੇ ਕੋਲੋਂ 8 ਕਿਲੋ 250 ਗ੍ਰਾਮ ਹੈਰੋਇਨ ਇਹ ਰਿਕਵਰ ਹੋਈ ਆ ਪਿੰਡ ਮਧਰੇ ਦੇ ਨਜ਼ਦੀਕ ਕੁੰਡੇ ਮੋੜ ਤੋਂ।
ਸਰ, ਕਿੱਥੋਂ ਲੈ ਕੇ ਆਇਆ ਸੀ ਪਤਾ ਨਹੀਂ?
ਇਹ ਡਰੋਨ ਰਾਹੀਂ ਪਾਕਿਸਤਾਨ ਦੇ ਨਾਲ ਇਹਦੇ ਜਿਹੜੇ ਸੰਪਰਕ ਜਿਹੜੇ ਆ ਉਹ ਪਾਏ ਗਏ ਆ ਤੇ ਇਹਦੇ ਜਿਹੜਾ ਭਰਾ ਵਾ ਇੱਕ, ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਆ ਤੇ ਇੱਕ ਇਹਦਾ ਜਿਹੜਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਉਹ ਪਹਿਲਾਂ 13/9 ਨੂੰ ਪਹਿਲਾਂ ਉਹ ਵੀ ਇਹ 4.5 ਕਿਲੋ ਹੈਰੋਇਨ ਦੇ ਵਿੱਚ ਅਰੈਸਟ ਹੋਏ ਨੇ, ਉਹ ਜੇਲ੍ਹ ਦੇ ਵਿੱਚ ਆ।
ਸਰ, ਇਹਨਾਂ ਦਾ ਮੁਕੱਦਮਾ ਕੋਈ ਦਰਜ?
ਇਹਦੇ ਤੇ ਕੋਈ ਮੁਕੱਦਮਾ ਨਹੀਂ ਜੀ ਦਰਜ।
ਪਹਿਲੀ ਵਾਰ ਕੀ ਫੜਿਆ?
ਆ ਪਹਿਲੀ ਵਾਰ ਜੀ, ਹਾਂਜੀ। ਪਰ ਇਹਦਾ ਪਿਛੋਕੜ ਜਿਹੜਾ ਵਾ, ਉਹਦਾ ਪਿਛੋਕੜ ਇਹ ਕ੍ਰਿਮੀਨਲ ਟਾਈਪ ਦਾ, ਸਮਗਲਰ ਟਾਈਪ ਦਾ ਪਰਿਵਾਰ ਇਹਨਾਂ ਦਾ। ਪਹਿਲਾਂ ਹੀ ਆਲਰੇਡੀ ਦੋ ਬੰਦੇ ਇਹਨਾਂ ਦੀ ਜੇਲ੍ਹ 'ਚ ਆ।
ਇੱਕ ਤੇ ਸਪਲਾਈ ਦਾ
ਇਹਦੀ ਸਪਲਾਈ ਹੋਣੀ ਸਾਡੀ ਜਿਹੜੀ ਆ ਇਨਵੈਸਟੀਗੇਸ਼ਨ ਪਹਿਲੇ ਸਟੇਜ ਤੇ ਆ ਤੇ ਰਿਮਾਂਡ ਇਹਦਾ 5 ਦਿਨ ਦਾ ਅਸੀਂ ਲਿਆ ਹੋਇਆ ਤੇ ਉਸ ਤੋਂ ਗਾਂਹ ਫਰਦਰ ਇਨਵੈਸਟੀਗੇਸ਼ਨ ਜਾਰੀ ਆ, ਉਸ ਤੋਂ ਪਤਾ ਲੱਗੂਗਾ ਵੀ ਕਿਹਨੂੰ ਦੇ।